ਦੱਸ ਦਈਏ ਕਿ ਜਲੰਧਰ ਪੁਲਿਸ ਵੱਲੋਂ ਭੇੜੇ ਅੰਸਰਾਂ ਖਿਲਾਫ ਵੱਡੀ ਮੁਹਿੰਮ ਤਹਿਤ ਚੋਰੀ ਦੇ ਵਾਹਨਾਂ ਸਣੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਕੀ ਹੈ ਪੂਰਾ ਮਾਮਲਾ ਦਿਖਾਉਂਦੇ ਹਾਂ ਇਸ ਪੂਰੀ ਖਬਰ ਦੇ ਅੰਦਰ ਬਿਊਰੋ ਰਿਪੋਰਟ ਫੋਗੜਾ ਸਪੈਸ ਨਿਊਜ਼ ਹਾਂਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਮਾਨਯੋਗ ਸ਼੍ਰੀ ਸੁਪਨ ਸ਼ਰਮਾ ਜੀ ਪੁਲਿਸ ਕਮਿਸ਼ਨਰ ਜਲੰਧਰ ਅਤੇ ਸ਼੍ਰੀ ਅਦitya bariyer IPS ਦੇ ਡੀਸੀਪੀ ਰਿਵੈਸਟੀਗੇਸ਼ਨ ਜਲੰਧਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਆ ਮਾੜੇ ਅੰਸਰਾਂ ਬਾਰੇ ਖਲਾਫ ਜਿਹੜੀ ਹੈਗੀ ਆ ਕਾਫੀ ਲਹਿਰ ਛੇੜੀ ਹੋਈ ਹੈ ਜਿਹਦੇ ਨਾਲ ਕਾਫੀ ਵਿਅਕਤੀ ਕਾਬੂ ਵੀ ਕੀਤੇ ਆ ਜਿਨ੍ਹਾਂ ਕੋਲ ਕਾਫੀ ਰਕਵੀਆਂ ਵੀ ਕੀਤੀਆਂ ਗਈਆਂ ਜਿਹਦੇ ਚੱਲਦੇ ਆ ਇੰਸਪੈਕਟਰ ਹਰਿੰਦਰ ਸਿੰਘ ਸਪੈਸ਼ਲ ਕ੍ਰਾਈਮ ਬ੍ਰਾਂਚ ਦੇ ਇੰਚਾਰਜ ਜਿਨ੍ਹਾਂ ਦੀ ਟੀਮ ਨੇ ਤਿੰਨ ਵਿਅਕਤੀ ਕਾਬੂ ਕੀਤੇ ਜਿਨ੍ਹਾਂ ਦੇ ਕੋਲ ਇੱਕ ਸਕੂਟਰ ਐਕਟਿਵਾ ਅਤੇ ਕੁਝ ਮੋਬਾਈਲ ਫੋਨ ਅਤੇ ਕੁਝ ਪੈਸਾ ਦੀ ਰਿਕਵਰੀ ਕੀਤੀ ਆ ਇਹ ਵਿਅਕਤੀਆਂ ਨੇ ਕ੍ਰੀਮ ਜਿਹੜੇ ਮਨਿੰਦਰ ਦਲਪ੍ਰੀਤ ਅਤੇ ਬੋਧਪ੍ਰਕਾਸ਼ ਜਿਹੜੇ ਨੇ ਕਾਫੀ ਕ੍ਰੀਮ 15 ਦੇ ਜਿਹੜੇ ਇਹਨਾਂ ਨੇ ਟੋਟਲ ਵਾਰ ਵਰਤਾ ਕੀਤੀਆਂ ਸੀ ਕਿਤੇ ਪੈਸੇ ਗੋਏ ਸੀ ਕਈ ਜਗ੍ਹਾ ਇਹਨਾਂ ਨੇ ਚੈਨੀਆਂ ਗੋਈਆਂ ਸੀ ਕਿਤੇ ਇਹਨਾਂ ਨੇ ਦੂਜੇ ਫੋਨ ਗੋਏ ਸੀ 8-8 ਵਾਰ ਦਾ ਸਕੂਟਰ ਮੁਰਸਾਲ ਗੋਈ ਸੀ ਤਾਂ ਚਲਦੇ ਆ ਜਿਹੜਾ ਇਹਨਾਂ ਨੇ ਕਾਫੀ ਵਾਰ ਵਰਤਾ ਕੀਤੀਆਂ ਸੀ ਜਿਹਨਾਂ ਦੀ ਸੀਸੀਟੀਵੀ ਫੋਟੋ ਜਿਹੜੀ ਹੈਗੀ ਆ ਉਹ ਵੀ ਕਾਫੀ ਇਹਨਾਂ ਦੀ ਸੀਸੀਟੀ ਵੀ ਕੈਮਰੇ ਦੇ ਵਿੱਚ ਆਈਆਂ ਸੀ ਜਿਹੜੇ ਚਲਦੇ ਆ ਪਤਾਰਾ ਥਾਣੇ ਦੇ ਵਿੱਚ ਵੀ ਇਹਨਾਂ ਨੇ ਇੱਕ ਵਰਤਾ ਕੀਤੀ ਇੱਕ ਬੈਂਕ ਅਪਲਾਈ ਦੇ ਕੋਲ 20000 ਰੁਪਏ ਤੇ ਚਾਬੀਆਂ ਉਹਦੇ ਕੋਲ ਉਹਈਆਂ ਸੀ ਇਹਨਾਂ ਦੇ ਕਿ ਉਹ ਵੀ ਇਹਿੰਗਰੇ ਦਾ ਬਾਰਡਰ ਪ੍ਰੈਸ ਸੀ ਸਰ ਇਹਨਾਂ ਦੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਇਹਨਾਂ ਦੋਵਾਂ ਵਿਅਕਤੀਆਂ ਦੇ ਖਿਲਾਫ ਤੇ ਇਹਨਾਂ ਦੇ ਖਿਲਾਫ ਇਹ ਵਿੱਚੋਂ ਦੋ ਵਿਅਕਤੀਆਂ ਦੇ ਖਿਲਾਫ ਜਿਹੜਾ ਚਲਪੀ ਅਤੇ ਮਰਿੰਦਰ ਇਹਨਾਂ ਦੇ ਖਿਲਾਫ ਤਿੰਨ ਤਿੰਨ ਮੁਕੱਦਮੇ ਦਰਜ ਹੈਗੇ ਲੁੱਟਾਂ ਹੋਆਂ ਦੇ ਹੈਗੇ ਤੇ ਡਰੱਗ ਦੇ ਹੈਗੇ ਸਰ ਜਿੰਨੀਆਂ ਵੀ ਵਾਰਤਾਂ ਤੁਸੀਂ ਜਲੰਧਰ ਤੇ ਲੱਗ ਸਕੀ ਕਦੇ ਸੀ ਹੋਰ ਵੀ ਕਿਤੇ ਕਰਦੇ ਸੀ ਜੀ ਜੀ ਸਾਹਿਬ ਕਿ ਜਲੰਧਰ ਦਾ ਆਹ ਥੋੜਾ ਰੂਰਲ ਏਰੀਆ ਦੇ ਵਿੱਚ ਕਰਦੇ